ਵਾਹਿਗੁਰੂ ਸਾਹਿਬ ਜੀ। ਨਾਨਕ ਜੀਅ ਉਪਾਇ ਕੈ, ਲਿਖਿ ਨਾਵੈ ਧਰਮ ਬਹਾਲਿਆ। ਓਥੈ ਸੱਚੇ ਹੀ ਸੱਚ ਨਿਬੜੈ, ਚੁਣ ਬਖ ਕੱਢੇ ਜਜਮਾਲਿਆ। ਥਾਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਇ ਰਤੇ ਸੇ ਜਿਣ ਗਏ, ਹਾਰ ਗਏ ਸੇ ਠਗਣ ਵਾਲਿਆ। ਲਿਖਿ ਨਾਵੈ ਧਰਮ ਬਹਾਲਿਆ, ਲਿਖਿ ਨਾਵੈ ਧਰਮ ਬਹਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਆਸਾ ਰਾਗ ਦੀ ਵਾਰ ਦੇ ਵਿੱਚ ਇਹ ਪੌੜੀ ਦੇ ਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਹੈ। ਸਤਿਗੁਰੂ ਜੀ ਇਹ ਦੱਸਦੇ ਨੇ ਕਿ ਪ੍ਰਮਾਤਮਾ ਨੇ, ਪਰਮੇਸ਼ਰ ਨੇ ਜੀਵ ਪੈਦਾ ਕੀਤੇ ਨੇ। ਜਦੋਂ ਜੀਵ ਸੰਸਾਰ ਦੇ ਵਿੱਚ ਆਉਂਦਾ, ਫਿਰ ਉਹ ਕਰਮ ਕਰਦਾ ਹੈ। ਜਿਵੇਂ ਜਿਵੇਂ ਜੀਵਨ ਬਤੀਤ ਹੁੰਦਾ ਹੈ, ਉਹਦੇ ਕਰਮ ਹੁੰਦੇ ਰਹਿੰਦੇ ਹਨ ਤੇ ਉਹਨਾਂ ਕਰਮਾਂ ਦਾ ਨਿਬੇੜਾ ਕਰਨ ਵਾਸਤੇ ਫਿਰ ਪ੍ਰਮਾਤਮਾ ਪਰਮੇਸ਼ਰ ਨੇ ਵਿਉਂਤ ਬਣਾਈ ਹੋਈ ਹੈ, ਵਿਧੀ ਬਣਾਈ ਹੋਈ ਹੈ ਕਿ ਜਿਵੇਂ ਆਮ ਕਹਾਵਤ ਦੇ ਵਿੱਚ ਜਾਂ ਆਮ ਕਥਾਵਾਂ ਦੇ ਵਿੱਚ ਇਹ ਗੱਲ ਹੈ ਕਿ ਧਰਮਰਾਜ ਜਿਹੜਾ ਹੈ, ਪਰਮੇਸ਼ਰ ਨੇ ਬਣਾਇਆ, ਉਹ ਸਾਡੇ ਕੀਤੇ ਕਰਮਾਂ ਦਾ ਹਿਸਾਬ ਕਰਦਾ ਹੈ, ਸਾਡੇ ਕੋਲੋਂ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਮੰਗਦਾ ਹੈ। ਕਬੀਰ ਸਾਹਿਬ ਕਹਿੰਦੇ ਨੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਹੇਗਾ। ਤੋ ਫਿਰ ਧਰਮਰਾਜ ਸਾਡੇ ਕੀਤੇ ਹੋਏ ਕਰਮਾਂ ਦਾ ਹਿਸਾਬ ਮੰਗਦਾ, ਪਰ ਧਰਮਰਾਜ ਵੀ ਹਰੀ ਦਾ ਕੀਤਾ ਹੋਇਆ, ਪਰਮਾਤਮਾ ਦਾ ਕੀਤਾ ਹੋਇਆ ਹੈ, ਪਰਮੇਸ਼ਰ ਨੇ ਉਹਨੂੰ ਬਣਾਇਆ ਹੈ। ਪਰ ਸਾਡੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਜਿਹੜਾ ਹੈ, ਉਹ ਧਰਮਰਾਜ ਕਰਦਾ ਹੈ। ਗੁਰਬਾਣੀ ਦੇ ਵਿੱਚ ਇਹਦਾ ਜ਼ਿਕਰ ਹੈ। ਤੋ ਸਤਿਗੁਰੂ ਇਹ ਗੱਲ ਆਖਦੇ ਨੇ ਕਿ ਪ੍ਰਮਾਤਮਾ ਪਰਮੇਸ਼ਰ ਨੇ ਜੀਵ ਪੈਦਾ ਕਰਕੇ ਧਰਮਰਾਜ ਜਿਹੜਾ ਸਾਡੇ ਸਿਰ ਤੇ ਮੁਕੱਰਰ ਕੀਤਾ। ਜਿਹੜੇ ਸਿੱਧੇ ਅਰਥ ਇਹ ਬਣਦੇ ਨੇ, ਅੰਤਰੀ ਭਾਵ ਅਰਥ ਭਾਵੇਂ ਕੋਈ ਕੁਛ ਵੀ ਲਵੇ। ਪੌੜੀ ਦੇ ਰੂਪ ਦੇ ਵਿੱਚ ਪਾਵਨ ਸ਼ਬਦ ਹੈ ਨਾਨਕ, ਹੇ ਨਾਨਕ, ਸੰਬੋਧਨ ਸ਼ਬਦ ਹੈ। ਜੀਅ ਉਪਾਇ ਕੈ, ਜੱਜੇ ਬਿਹਾਰੀ ਐੜਾ, ਇਹਨੂੰ ਕਈ ਜੀਆ ਕਰ ਜਾਂਦੇ ਜਾਂ ਜੀ ਏ ਕਰ ਜਾਂਦੇ ਕੁਛ। ਜੀ ਲੰਮਾ ਕਰਨਾ ਹੈ, ਜੀਵ। ਨਾਨਕ ਜੀਅ ਉਪਾਇ ਕੈ, ਜੀਵਾਂ ਨੂੰ ਪੈਦਾ ਕਰਕੇ ਸੰਸਾਰ ਦੇ ਵਿੱਚ ਜਿਹੜੇ ਜੀਵ ਪ੍ਰਮਾਤਮਾ ਨੇ ਪੈਦਾ ਕੀਤੇ ਨੇ, ਲਿਖ ਨਾਵੈ ਧਰਮ ਬਹਾਲਿਆ।
ਨਾਵਾਂ ਲਿਖਣ ਵਾਸਤੇ, ਉਹਦੇ ਕੀਤੇ ਹੋਏ ਕਰਮਾਂ ਦਾ ਹਿਸਾਬ ਲਿਖਣ ਵਾਸਤੇ ਲਿਖ ਨਾਵੈ ਧਰਮਰਾਜ ਨੂੰ ਸਿਰ ਤੇ ਮੁਕਰਰ ਕਰ ਦਿੱਤਾ। ਭਾਵ ਕੀਤੇ ਕਰਮਾਂ ਦਾ ਜਿਹੜਾ ਲੇਖਾ ਲਿਖਦਾ ਕੌਣ ਹੈ? ਉਹਨੂੰ ਧਰਮਰਾਜ ਕਿਹਾ ਹੈ। ਤੇ ਉਹਦੀ ਕਚਹਿਰੀ ਕੈਸੀ ਹੈ? ਉੱਥੇ ਸੱਚੇ ਹੀ ਸੱਚ ਨਿਬੜੈ, ਉੱਥੇ ਹਮੇਸ਼ਾ ਸੱਚ ਦਾ ਹੀ ਨਿਬੇੜਾ ਹੁੰਦਾ ਹੈ। ਚੁਣ ਵੱਖ ਕੱਢੇ ਜਜਮਾਲਿਆ, ਜਜਮਾਲਿਆ ਹੁੰਦਾ ਜਜਾਮੀ ਜੀਵ, ਮੰਦਕਰਮੀ ਜੀਵ, ਕੋਹੜੇ ਜੀਵ, ਗੰਦੇ ਜੀਵ, ਭੈੜੇ ਜੀਵ। ਸਤਿਗੁਰੂ ਆਖਦੇ ਨੇ ਪਰਮਾਤਮਾ ਦੀ, ਪਰਮੇਸ਼ਰ ਦੇ ਬਣਾਏ ਹੋਏ ਧਰਮਰਾਜ ਦੀ ਕਚਹਿਰੀ ਦੇ ਵਿੱਚ ਨਿਰੋਲ ਸੱਚ ਦੁਆਰਾ, ਬਿਲਕੁਲ ਸੱਚੋ ਹੀ ਸੱਚ ਚੱਲਦਾ ਉੱਥੇ, ਨਿਰੋਲ ਸੱਚ ਦੁਆਰਾ ਜੀਵਾਂ ਦੇ ਕਰਮਾਂ ਦਾ ਨਿਬੇੜਾ ਹੁੰਦਾ ਹੈ। ਉੱਥੇ ਕੋਈ ਹੇਰਾ ਫੇਰੀ ਨਹੀਂ, ਉੱਥੇ ਕੋਈ ਰਿਸ਼ਵਤਖੋਰੀ ਨਹੀਂ। ਤੋ ਸਤਿਗੁਰ ਆਖਦੇ ਨੇ ਤੇ ਜੀਵਾਂ ਦੇ ਜਿਹੜਾ ਕਰਮਾਂ ਦਾ ਨਿਬੇੜਾ ਹੈ ਨਾ, ਨਿਰੋਲ ਸੱਚ, ਜਿਨ੍ਹਾਂ ਦੇ ਪੱਲੇ ਸੱਚ ਹੁੰਦਾ ਹੈ ਨਾ, ਕਿਉਂਕਿ ਸੱਚ ਨਾਲ ਉੱਥੇ ਨਿਬੇੜਾ ਹੁੰਦਾ ਹੈ ਤੇ ਉਹਨਾਂ ਨੂੰ ਫਿਰ ਆਦਰ ਮਿਲਦਾ, ਸਤਿਕਾਰ ਮਿਲਦਾ, ਜਿਹੜੇ ਸੱਚ ਨਾਲ ਜੁੜੇ ਹੁੰਦੇ, ਪਰਮਾਤਮਾ ਨੂੰ ਚੇਤੇ ਕਰਦੇ ਹੁੰਦੇ ਨੇ। ਪਰ ਜਿਹੜੇ ਮੰਦਕਰਮੀ ਹੈ, ਚੁਣ ਵੱਖ ਕੱਢੇ ਜਜਮਾਲਿਆ, ਉਹਨਾਂ ਮੰਦਕਰਮੀਆਂ ਨੂੰ, ਉਹਨਾਂ ਜਜਮਾਲਿਆਂ ਨੂੰ ਚੁਣ ਕੇ ਵੱਖ ਕਰ ਦਿੱਤਾ ਜਾਂਦਾ ਹੈ। ਉਹਦੇ ਕੀਤੇ ਹੋਏ ਮਾੜੇ ਕਰਮਾਂ ਕਰਕੇ ਫਿਰ ਉਹਨਾਂ ਨੂੰ ਦੁੱਖ ਮਿਲਦਾ ਹੈ। ਥਾਉ ਨਾ ਪਾਇਨ ਕੂੜਿਆਰ, ਜਿਹੜੇ ਝੂਠੇ ਨੇ ਉੱਥੇ ਉਹਨਾਂ ਨੂੰ ਥਾਂ ਨਹੀਂ ਮਿਲਦਾ ਹੈ, ਟਿਕਾਣਾ ਨਹੀਂ ਮਿਲਦਾ ਹੈ। ਮੂੰਹ ਕਾਲਾ ਦੋਜ਼ਖ ਚਾਲਿਆ, ਉਹਨਾਂ ਦਾ ਮੂੰਹ ਕਾਲਾ ਹੁੰਦਾ, ਉਹ ਦੋਜ਼ਖ ਉਰਦੂ ਦਾ ਸ਼ਬਦ ਭਾਵ ਨਰਕਾਂ ਵਿੱਚ ਜਾਂਦੇ ਨੇ, ਸਦਾ ਹੀ ਦੁੱਖਾਂ ਵਿੱਚ ਪਏ ਰਹਿੰਦੇ ਨੇ, ਦੁੱਖਾਂ ਦੇ ਵਿੱਚ ਹੀ ਸੜਦੇ ਰਹਿੰਦੇ ਨੇ। ਤੇਰੇ ਨਾਏ ਰਤੇ ਸੇ ਜਿਣ ਗਏ, ਜਿਣ ਗਏ ਭਾਵ ਜਿੱਤ ਗਏ, ਜੀਵਨ ਸਫਲਾ ਕਰ ਗਏ। ਜਿਹੜੇ ਤੇਰੇ ਨਾਮ ਦੇ ਵਿੱਚ ਰਚੇ ਨਾ ਪਰਮਾਤਮਾ ਹੇ ਮਾਲਕ, ਉਹ ਜਿਹੜੇ ਨੇ ਕਹਿੰਦੇ ਇੱਥੇ ਬਾਜੀ ਜਿੱਤ ਕੇ ਗਏ ਨੇ। ਹਾਰ ਗਏ ਸੇ ਠੱਗਣ ਵਾਲਿਆ, ਤੇ ਜਿਹੜੇ ਠੱਗੀ ਕਰਨ ਵਾਲੇ ਬੰਦੇ, ਧੋਖਾ ਦੇਣ ਵਾਲੇ ਬੰਦੇ, ਕਿਸੇ ਨਾਲ ਮਾੜਾ ਕਰਨ ਵਾਲੇ ਬੰਦੇ, ਉਹ ਜ਼ਿੰਦਗੀ ਦੀ ਬਾਜੀ ਹਾਰ ਕੇ ਜਾਂਦੇ ਨੇ। ਲਿਖ ਨਾਵੈ ਧਰਮ ਬਹਾਲਿਆ, ਉਸ ਪਰਮਾਤਮਾ ਹੀ ਪਰਮਾਤਮਾ ਪਰਮੇਸ਼ਰ, ਜਾਂ ਇਸ ਤਰ੍ਹਾਂ ਕਹਿ ਲਈਏ ਕਿ ਪ੍ਰਭੂ ਨੇ, ਰੱਬ ਨੇ, ਪਰਮਾਤਮਾ ਨੇ ਧਰਮਰਾਜ ਨੂੰ ਜੀਵਾਂ ਦੇ ਕੀਤੇ ਹੋਏ ਕਰਮਾਂ ਦਾ ਲੇਖਾ ਲਿਖਣ ਵਾਸਤੇ ਉਹਨਾਂ ਦੇ ਸਿਰ ਦੇ ਉੱਤੇ ਮੁਕਰਰ ਕਰ ਦਿੱਤਾ, ਉਹਨਾਂ ਦੇ ਸਿਰ ਦੇ ਉੱਤੇ ਧਰਮਰਾਜ ਬਿਠਾ ਦਿੱਤਾ। ਭਾਵ ਕੀਤੇ ਹੋਏ ਕਰਮਾਂ ਦਾ ਹਿਸਾਬ ਧਰਮਰਾਜ ਜਿਹੜਾ ਹੈ ਨਾ ਉਹ ਲੈਂਦਾ ਹੈ। ਕਿ ਧਰਮਰਾਜ ਹਰੀ ਦਾ ਕੀਤਾ, ਪਰਮਾਤਮਾ ਦਾ ਕੀਤਾ ਹੈ, ਤੇ ਧਰਮਰਾਜ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਕਰਦਾ ਹੈ। ਇਸ ਕਰਕੇ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਕਰੀਏ ਤਾਂ ਕਿ ਧਰਮਰਾਜ ਵੀ ਸਾਨੂੰ ਕੁਝ ਨਾ ਕਹਿ ਸਕੇ। ਪਰਮਾਤਮਾ ਨੂੰ ਯਾਦ ਰੱਖੀਏ, ਉਹਦਾ ਨਾਮ ਜਪੀਏ, ਸਤਿਗੁਰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।